ਅੱਜ ਜੁਗ ਜੁਗ ਅਟਲ ਦੀਨ ਦੁਨੀਆ ਦੇ ਵਾਲੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਹੈ ਇਸ ਮਹਾਨ ਪਾਵਨ ਪ੍ਰਕਾਸ਼ ਪੁਰਬ ਦੀਆਂ ਸਮੂਹ ਗੁਰੂ ਨਾਨਕ ਨਾਮਲੇਵਾ ਸਿੱਖ ਸੰਗਤ ਨੂੰ ਸਮੁੱਚੇ ਗੁਰੂ ਖਾਲਸਾ ਪੰਥ ਨੂੰ ਮੇਰੇ ਵੱਲੋਂ ਬਹੁਤ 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 ਵਧਾਈ ਇਹ ਉਹ ਪਾਵਨ ਦਿਹਾੜਾ ਹੈ ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਰਾਮ ਸਰ ਸਾਹਿਬ ਦੇ ஸ்தான ਦੇ ਉਤੇ ਭਾਈ ਗੁਰਦਾਸ ਜੀ ਨੂੰ ਲਖਾਰੀ ਲਾ ਕੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਪਿਰ ਤਰਬੀਦ ਨੂੰ ਤਿਆਰ ਕਰਵਾਇਆ ਤੇ ਭਾਦਰੂ ਸੁਦੀ 1 ਇਕਮ ਸੰਮਤ 1661 ਨੂੰ ਪਹਿਲੀ ਵੇਰ ਸਤਖੰਡ ਸ੍ਰੀ ਹਰਮੰਦਰ ਸਾਹਿਬ ਦੇ ਦਰਬਾਰ ਸਾਹਿਬ ਵਿਖੇ ਪ੍ਰਕਾਸ਼ ਕੀਤਾ ਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਤਾਬਿਆ ਗ੍ਰੰਥੀ ਨਿਯੁਕਤ ਕੀਤਾ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਪਹਿਲਾ ਪ੍ਰਕਾਸ਼ ਪੁਰਬ ਹੈ ਉੱਥੇ ग्रंथी स्थापना दिवस भी है क्योंकि आज दे देनी बाबा बुड्ढा साहब जी ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰ ਤਾਬੇ ਬੈਠੇ और हुक्मनामा जिस ਨੂੰ ਅਸੀਂ ਸਤਕਾਰ ਨਾਲ ਹੁਕਮਨਾਮਾ ਸਾਹਿਬ ਆਖਦੇ ਆ ਉਹ ਸਿੱਖ ਸੰਗਤ ਨੂੰ ਸੁਣਾਇਆ ਪੜ ਕੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਬਹੁਤ ਮਹਾਨ ਪਾਵਨ ਪਵਿੱਤਰ ਤੇ ਅੱਜ ਦੇ ਸਮੇਂ ਦੇ ਵਿੱਚ ਸੇਧ ਦੇਣ ਵਾਲੀ ਹੈ ਜਿੰਨਾ ਕੋਈ ਬਾਣੀ ਦੀ ਗਹਿਰਾਈ ਦੇ ਵਿੱਚ ਜਾਂਦਾ ਹੈ ਬਾਣੀ ਨੂੰ ਸਮਝਦਾ ਹੈ ਬਾਣੀ ਨੂੰ ਜਾਣਦਾ ਹੈ ਬਾਣੀ ਨਾਲ ਸਾਂਝ ਪਾਉਂਦਾ ਹੈ ਉਹ ਬਾਣੀ ਰੂਪ ਹੋ ਜਾਂਦਾ ਹੈ ਭਾਈ ਗੁਰਦਾਸ ਜੀ ਨੇ ਆਪਣੇ ਲਫ਼ਜ਼ਾਂ ਦੇ ਵਿੱਚ ਆਖਿਆ ਕਿ ਜੈਸੇ ਤੋ ਸਕਲ ਨੇ ਤ ਪੂਰਨ ਸਮੁੰਦਰ ਵਖੇ ਹੰਸ ਮਰਜੀਬ ਨਿਸ਼ਚੈ ਪ੍ਰਸਾਦ ਪਾਵਈ ਤੈਸੇ ਗੁਰਬਾਣੀ ਵਖੇ ਸਕਲ ਪਦਾਰਥ ਹੈ ਜੋਈ ਜੋਈ ਖੋਜੈ ਸੋਈ ਸੋਈ ਨਿਪਜਾਵਈ ਜਿਵੇਂ ਸਮੁੰਦਰ ਦੇ ਵਿੱਚ ਬਹੁਤ ਪਾਣੀ ਹੈ ਲੇਕਿਨ ਜਦੋਂ ਉਸ ਪਾਣੀ ਦੀਆਂ ਗਹਿਰਾਈਆਂ ਦੇ ਵਿੱਚ ਕੋਈ ਜਾਂਦਾ ਹੈ ਤੇ ਉਸ ਨੂੰ ਬੜੀਆਂ ਦੁਰਲਭ ਕੀਮਤੀ ਵਸਤੂਆਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲਦੀਆਂ ਨੇ ਲੱਭਦੀਆਂ ਨੇ ਐਵੇਂ ਜਦੋਂ ਕੋਈ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਪਵਿੱਤਰ ਬਾਣੀ ਦਾ ਖੋਜੀ ਬਣਦਾ ਹੈ ਉਸ ਨੂੰ ਵਿਚਾਰਦਾ ਹੈ ਉਸ ਨੂੰ வாਚਦਾ ਹੈ ਉਹ ਜੀਵਨ ਦੇ ਵਿੱਚ ਸਫਲਤਾ ਵੱਲ ਵਧਦਾ ਬਾਦਾਂ ਬਿਬਾਦਾਂ ਤੋਂ ਉੱਪਰ ਉੱਠ ਕੇ ਵਿਕਾਰਾਂ ਤੋਂ ਉੱਪਰ ਉੱਠ ਕੇ ਉਹ ਪਰਮੇਸ਼ਵਰ ਦੇ ਨਾਲ ਆਪਣੀ ਗੂੜ ਸਾਂਝ ਪਾਉਂਦਾ ਹੈ। ਖੋਜੀ ਉਪਜਾਇਬਾਦੀ ਵਿਰਸ ਹੈ। ਜਿਹੜਾ ਖੋਜ ਕਰਦਾ ਹੈ ਜਿਹੜਾ ਭਾਲ ਕਰਦਾ ਹੈ ਉਹ ਉਪਜ ਜਾਂਦਾ ਹੈ। ਔਰ ਜੋ ਵਿਵਾਦ ਕਰਦਾ ਹੈ ਉਹ ਬਿੰਸ ਜਾਂਦਾ ਹੈ। ਧੰਗੁਰ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਬਾਣੀ ਦਾ ਇੱਕ ਮਹਾਨ ਫਲਸਫਾ। ਸਾਨੂੰ ਸੁਚੱਜੀ ਜੀਵਨ ਜਾਂਚ ਜਿਉਣ ਦੀ ਸਿੱਖਿਆ ਦਿੰਦਾ ਹੈ। ਔਰ ਇਸ ਦੇ ਨਾਲ ਹੀ ਇਹ ਸਾਡਾ ਰੇਹਬਰ ਹੈ ਸਾਡੇ ਸਤਿਗੁਰੂ ਹੈ ਸਾਡਾ ਅਟੁੱਟ ਵਿਸ਼ਵਾਸ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਤੇ ਕਿ ਸਿੱਖ ਦੀ ਸੁਣਦਾ ਹੈ ਸਿੱਖ ਦੀ ਬੇਨਤੀ ਨੂੰ ਪ੍ਰਵਾਨ ਵੀ ਕਰਦਾ ਹੈ ਬਸ ਸਿੱਖ ਦੀ ਆਸਥਾ ਸਿੱਖ ਦੀ ਸ਼ਰਧਾ ਸਿੱਖ ਦਾ ਵਿਸ਼ਵਾਸ ਕਵੀ ਨਿਹਾਲ ਸਿੰਘ ਵਾਂਗੂ ਮੌਕਾ ਤੋਂ ਭਰੋਸੇ ਇੱਕ ਗ੍ਰੰਥ ਮਹਾਰਾਜ ਪਰ ਸਿੱਖ ਦਾ ਭਰੋਸਾ ਧੰਗ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਉੱਤੇ ਹੋਣਾ ਚਾਹੀਦਾ ਹੈ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਸਮੁੱਚੀ ਬਾਣੀ ਦਾ ਇੱਕ ਇੱਕ ਲਫ਼ਜ਼ ਇੱਕ ਇੱਕ ਅੱਖਰ ਸਾਡੇ ਲਈ ਸਤਕਾਰ ਪ੍ਰੇਰਨਾ ਸਰੋਤ ਹੈ। ਔਰ ਅੱਜ ਦੇ ਨੌਜਵਾਨ ਵਰਗ ਨੂੰ ਖਾਸ ਤੌਰ ਦੇ ਉੱਤੇ ਜਿਹੜਾ ਸਿੱਖ ਨੌਜਵਾਨ ਹੈ। ਜੋ ਇੱਕ ਬੇਚੈਨੀ ਦੇ ਆਲਮ ਦੇ ਵਿੱਚ ਗੁਜ਼ਰ ਰਿਹਾ ਹੈ। ਜੋ ਇੱਕ ਅਜੀਬ ਜਿਹਾ ਹਾਲਾਤ ਜਿਹੜੀ ਹੈ ਉਹ ਮਹਿਸੂਸ ਹੋਇਆ ਆਪਣੇ ਨਾਲ ਵੇਖਦਾ ਹੈ। ਠੱਗਿਆ ਠੱਗਿਆ ਮਹਿਸੂਸ ਕਰ ਰਿਹਾ ਹੈ। ਜੇ ਕੋਈ ਰਸਤਾ ਨਹੀਂ ਨਾ ਨਜ਼ਰ ਆ ਰਿਹਾ ਕੋ ਸਮਝ ਨਹੀਂ ਆ ਰਹੀ ਕਿਧਰ ਜਾਈਏ ਕਿਧਰ ਨਾ ਜਾਈਏ ਤਾਂ ਮੈਂ ਇਹੋ اپੀਲ ਕਰਾਂਗਾ ਕਿ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਪੱਲਾ ਫੜ ਲਓ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਤੁਹਾਡੀ ਜੀਵਨ ਨਈਆਂ ਨੂੰ ਜਿਹੜਾ ਹੈ ਉਹ ਪਾਰ ਲੈ ਜਾਣਾ ਔਰ ਤੁਸੀਂ ਇੱਕ ਖੂਬ ਸੂਰਤ ਅਮਲ ਵਾਲ ਬਦ ਹੋਗੇ ਤੇ ਆਪਣੀਆਂ ਨਸਲਾਂ ਲਈ ਬਿਹਤਰ ਜਿਹੜਾ ਹੈ ਉਹ ਸੰਕਲਪ ਵਿਕਲਪ ਛੱਡ ਕੇ ਜਾਓਗੇ ਤੇ ਜੇ ਅਸੀਂ ਅੱਜ ਦੇ ਦੌਰ ਦੇ ਵਿੱਚ ਕਾਮਯਾਬੀਆਂ ਵੱਲ ਨਾ ਵਧੇ ਕਾਮਯਾਬੀਆਂ ਹਾਸਲ ਨਾ ਕੀਤੀਆਂ ਔਰ ਨਾਕਾਮ ਸਾਹਿਬ ਹੀ ਬੇਚੈਨ ਹੀ ਜ਼ਿੰਦਗੀ ਤੋਂ ਤੁਰ ਗਏ ਤੇ ਸਾਡੀਆਂ ਨਸਲਾਂ ਜਿਹੜੀਆਂ ਨੇ ਉਹ ਕਦੇ ਕਾਮਯਾਬੀ ਨੂੰ ਤੱਕ ਨਹੀਂ ਸਕਣੀਆਂ ਅੱਗੇ ਵਧਿਏ ਧੰਗੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਮਨ ਬਾਣੀ ਦੇ ਲੜ ਲੱਗੀਏ ਸਬਤ ਸੁਰਤ ਹੋਈਏ ਦਸਤਾਰ ਧਾਰੀ ਹੋਈਏ ਔਰ ਹਰ ਸਿੱਖ ਚਾਹੇ ਉਹ ਬੀਬੀ ਹੈ ਪਰ ਸੋਰ ਹੈ ਬੱਚਾ ਹੈ ਨੌਜਵਾਨ ਹੈ ਉਹ ਤੁਨੁ ਗੁਰ ਗ੍ਰੰਥ ਸਾਹਿਬ ਦੇ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਲਾਲ ਰਗ ਕੇ ਆਪਣਾ ਲੋਕ ਸੁਖੀ ਤੇ ਪਰਲੋਕ ਸੁਹਿਲਾ ਕਰ ਸਕਦਾ ਹੈ ਔਰ ਕਰਨ ਦਾ ਯਤਨ ਕਰੇ